ਪੰਕਜਪ੍ਰੀਤ ਜੀ, ਕੀ ਜਿਹੜਾ ਫਿਜ਼ਿਓਥਰੈਪੀ ਦਾ ਤੁਸੀਂ ਕੈਂਪ ਲਾਇਆ ਹੈ ਤੇ ਦੱਸਿਆ ਜਾਂਦਾ ਕਿ ਬਿਨਾਂ ਦਵਾਈ ਤੋਂ ਜਿਹੜਾ ਤੁਸੀਂ ਠੀਕ ਕਰ ਦਿੰਦੇ ਹੋ ਮਰੀਜ਼ਾਂ ਨੂੰ, ਤੇ ਕੀ ਤਕਨੀਕ ਹੈਗੀ ਹੈ ਇਹਦੇ ਬਾਰੇ ਸਾਰਾ ਇੱਕ ਵਾਰ ਦਰਸ਼ਕਾਂ ਨੂੰ ਦੱਸ ਦਿਓ ਤੇ ਕੀ ਕੁਝ ਲੈ ਰਹੇ ਹੋ ਫਿਰ ਇੱਥੇ?
ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਕੈਂਪ, ਜਿਹੜਾ ਕਿ SGPC ਵੱਲੋਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵੱਲੋਂ ਇਹ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ। ਫਿਜ਼ਿਓਥਰੈਪੀ ਇੱਕ ਇਹੋ ਜਿਹਾ ਕਿੱਤਾ ਹੈ ਜਿਹਦੇ ਵਿੱਚ ਅਸੀਂ ਦਵਾਈਆਂ ਨਹੀਂ ਦਿੰਦੇ, ਥਰੂ ਵਰਜਿਸ਼ਾਂ, ਸਾਡੇ ਕੋਲ ਕੁਝ ਮਸ਼ੀਨਾਂ ਨੇ ਤੇ ਹੱਥ ਜੁਗਤਾਂ, ਜਿਹਨੂੰ ਕਿ ਮੈਨੂਅਲ ਥੈਰੇਪੀ ਕਹਿੰਦੇ ਆ। ਇਹ ਤਿੰਨ ਤਰੀਕਿਆਂ ਨਾਲ ਇਲਾਜ ਕੀਤਾ ਜਾਂਦਾ ਹੈ।
ਉਹ ਨੁਕਸਾਨ ਕੀ ਕੀ ਹੁੰਦਾ ਫਿਰ ਜਿਹੜੇ ਦਵਾਈਆਂ, ਜਿਹੜੇ ਆਮ ਹੀ ਘਰਾਂ ਦੇ ਵਿੱਚ ਤਾਂ ਦੋ ਦੋ ਤਿੰਨ ਤਿੰਨ ਗੋਲੀਆਂ ਸਵੇਰ ਸ਼ਾਮ ਚੱਲਦੀਆਂ?
ਅਵੇਅਰਨੈਸ ਹੈ ਨਹੀਂ ਹੈ, ਹਾਜਮੋਲੇ ਵਾਂਗੂ ਸਵੇਰੇ, ਦੁਪਹਿਰੇ, ਰਾਤੀ ਗੋਲੀ ਖਾਈ ਜਾਂਦੇ ਨੇ। ਕਿਤੇ ਨਾ ਕਿਤੇ WHO ਵੀ ਕਹਿ ਚੁੱਕੀ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ, ਕਿ ਐਕਸੈਸਿਵ ਪੇਨ ਕਿਲਰ ਤੁਹਾਡੀ ਕਿਡਨੀ ਨੂੰ ਇਫੈਕਟ ਕਰਦੀ ਹੈ। ਦੇਖੋ, ਜਿਹੜਾ ਦਰਦ ਹੈ ਨਾ, ਤੁਹਾਡਾ ਦੋਸਤ ਹੈ, ਉਹ ਤੁਹਾਨੂੰ ਦੱਸ ਰਿਹਾ ਕਿ ਸਰੀਰ 'ਚ ਕੁਝ ਗੜਬੜ ਹੋ ਰਹੀ ਹੈ। ਉਹਨੂੰ ਕੱਲੀ ਦਵਾਈ ਖਾ ਕੇ ਦਬਾਇਆ ਨਾ ਜਾਵੇ, ਉਹਦਾ ਰੂਟ ਕਾਜ਼ ਫੜ ਕੇ ਉਹਨੂੰ ਠੀਕ ਕੀਤਾ ਜਾਵੇ।
ਸ਼ਬਦਾਂ 'ਚ ਕਹੀਏ ਤਾਂ ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਵੈਦ ਹੁੰਦੇ ਸੀ ਜਿਹੜੇ ਨਬਜ਼ ਫੜ ਕੇ ਦੱਸ ਦਿੰਦੇ ਸੀ ਵੀ ਭਾਈ ਤੈਨੂੰ ਆਹ ਪ੍ਰੋਬਲਮ ਆ, ਤੇ ਇਹ ਉਸ ਤਰ੍ਹਾਂ ਦੀ ਕੋਈ ਚੀਜ਼ ਹੈ?
ਪੁਰਾਣੇ ਜ਼ਮਾਨੇ 'ਚ ਆਪਾਂ ਸਾਈਕਲ ਚਲਾਉਂਦੇ ਸੀ, ਤੁਰਦੇ ਸੀ, ਹੁਣ ਆਪਾਂ ਸਕੂਟਰ ਤੇ ਮੋਟਰਸਾਈਕਲ ਤੇ ਆ ਗਏ। ਪਹਿਲੇ ਜ਼ਮਾਨੇ 'ਚ ਆਪਾਂ ਬੜੀ ਖੁਰਾਕ ਸਾਦੀ ਤੇ ਸਿੰਪਲ ਤੇ ਵਧੀਆ ਹੁੰਦੀ ਸੀ, ਕੋਈ ਮਿਲਾਵਟ ਨਹੀਂ ਹੁੰਦੀ ਸੀ। ਜਿਵੇਂ ਪਹਿਲੇ ਆਪਾਂ ਕੋਦਰੇ ਦਾ ਆਟਾ ਜਾਂ ਕਿੰਨਾ ਕੁਝ ਖਾਂਦੇ ਸੀ, ਹੁਣ ਆਪਾਂ ਸਿਰਫ ਆਟੇ ਤੇ ਆ ਗਏ, ਕਣਕ ਦੇ ਆਟੇ ਤੇ ਆ ਗਏ ਤੇ ਮੈਦੇ ਤੇ ਆ ਗਏ, ਹਨਾ? ਤੇ ਬੜੇ ਬਦਲਾਵ ਆਉਣ ਕਰਕੇ ਫਿਰ ਸਰੀਰਕ ਬਦਲਾਵ ਵੀ ਆ ਗਏ, ਸਰੀਰ ਨੂੰ ਨੁਕਸਾਨ ਹੋਣ ਲੱਗ ਗਿਆ।
ਵੀ ਆਪਾਂ ਦਿਖਾ ਦਈਏ ਦਰਸ਼ਕਾਂ ਨੂੰ ਵੀ ਇਲਾਜ ਕੀਤਾ ਕਿਵੇਂ ਜਾ ਰਿਹਾ ਹੈ।
ਇਹਦੇ ਵਿੱਚ ਅਸੀਂ ਇਹਨਾਂ ਦੇ ਗੋਡਿਆਂ ਵਿਚਕਾਰ ਹੱਥ ਰੱਖ ਕੇ ਜਿਹੜੀ ਅੰਦਰਲੀਆਂ ਮਸਲ ਆ ਉਹਨਾਂ ਨੂੰ ਸਟਰੋਂਗ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਗੋਡੇ ਠੀਕ ਰਹਿਣ। ਫਿਰ ਇੱਧਰ ਅਸੀਂ ਆ ਮਸ਼ੀਨ ਲਾ ਰੱਖੀ, ਇਹਨੂੰ ਇਨਫਰਾਰੈਡ ਕਹਿੰਦੇ ਆ, ਠੀਕ ਹੈ ਜੀ। ਇਹਦੇ ਵਿੱਚ ਅਸੀਂ ਸੇਕ ਦੇ ਰਹੇ ਹਾਂ, ਇਨਫਰਾਰੈਡ ਰੇਜ਼ ਹੈ ਇਹ। ਇਹਨਾਂ ਦੀ ਪਿੱਠ ਦੁਖਦੀ ਹੋਣੀ, ਪਿੱਠ ਦੁਖਣ ਕਰਕੇ ਇਹਨਾਂ ਦੀ ਮਸਲ ਨੂੰ ਰਿਲੈਕਸ ਕਰਨ ਵਾਸਤੇ ਅਸੀਂ ਇਹ ਮਸ਼ੀਨ ਲਾਈ ਹੈ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ mata gujri ਕੌਰ ਗੁਜਰੀ ਜੀ ਦੀ ਜਿਹੜੀ ਲਾਸਾਨੀ ਸ਼ਹਾਦਤ ਨੂੰ ਲੈ ਕੇ sri fatehgarh sahib ਵਿਖੇ ਜੋੜ ਮੇਲ ਸ਼ੁਰੂ ਹੋ ਗਿਆ ਤੇ ਇਸੇ ਦਰਮਿਆਨ ਇੱਕ ਫਿਜ਼ਿਓਥਰੈਪੀ ਦਾ ਜਿਹੜਾ ਇੱਕ ਕੈਂਪ ਲਗਾਇਆ ਗਿਆ, ਮੁਫਤ ਕੈਂਪ ਹੈ ਤੇ ਬਿਨਾਂ ਦਵਾਈਆਂ ਤੋਂ ਜਿਹੜਾ ਇਲਾਜ ਕੀਤਾ ਜਾਂਦਾ। ਸਾਡੇ ਨਾਲ ਜਿਹੜੇ ਇੱਥੋਂ ਦੇ ਪ੍ਰਬੰਧਕ, ਮੇਨ ਜਿਹੜੇ ਕਰਤਾ ਨੇ, ਜੋ ਸਾਰਾ ਕੁਝ ਸਾਂਭ ਰਹੇ ਨੇ, ਉਹ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਕਜਪ੍ਰੀਤ ਜੀ, ਕੀ ਕੀ ਜਿਹੜਾ ਫਿਜ਼ਿਓਥਰੈਪੀ ਦਾ ਤੁਸੀਂ ਕੈਂਪ ਲਾਇਆ ਹੈ ਤੇ ਦੱਸਿਆ ਜਾਂਦਾ ਕਿ ਬਿਨਾਂ ਦਵਾਈ ਤੋਂ ਜਿਹੜਾ ਤੁਸੀਂ ਠੀਕ ਕਰ ਦਿੰਦੇ ਹੋ ਮਰੀਜ਼ਾਂ ਨੂੰ, ਤੇ ਕੀ ਤਕਨੀਕ ਹੈਗੀ ਹੈ ਇਹਦੇ ਬਾਰੇ ਸਾਰਾ ਇੱਕ ਵਾਰ ਦਰਸ਼ਕਾਂ ਨੂੰ ਦੱਸ ਦਿਓ ਤੇ ਕੀ ਕੁਝ ਲੈ ਰਹੇ ਹੋ ਫਿਰ ਇੱਥੇ ਤੁਸੀਂ?
ਪਹਿਲੇ ਤਾਂ ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਕੈਂਪ, ਜਿਹੜਾ ਕਿ SGPC ਵੱਲੋਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵੱਲੋਂ ਇਹ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ ਔਰ ਇਹ 2014 ਤੋਂ ਇਹ ਕੀਤਾ ਜਾ ਰਿਹਾ ਹੈ। ਫਿਜ਼ਿਓਥਰੈਪੀ ਇੱਕ ਇਹੋ ਜਿਹਾ ਕਿੱਤਾ ਹੈ ਜਿਹਦੇ ਵਿੱਚ ਅਸੀਂ ਦਵਾਈਆਂ ਨਹੀਂ ਦਿੰਦੇ, ਥਰੂ ਵਰਜਿਸ਼ਾਂ, ਸਾਡੇ ਕੋਲ ਕੁਝ ਮਸ਼ੀਨਾਂ ਨੇ ਤੇ ਹੱਥ ਜੁਗਤਾਂ, ਜਿਹਨੂੰ ਕਿ ਮੈਨੂਅਲ ਥੈਰੇਪੀ ਕਹਿੰਦੇ ਆ। ਇਹ ਤਿੰਨ ਤਰੀਕਿਆਂ ਨਾਲ ਇਲਾਜ ਕੀਤਾ ਜਾਂਦਾ ਹੈ ਤੇ ਲੋਕਾਂ ਨੂੰ ਅਸੀਂ ਅਵੇਅਰ ਕਰਦੇ ਹਾਂ ਕਿ ਦਵਾਈਆਂ ਹੀ ਹਰ ਬਿਮਾਰੀ ਦਾ ਇਲਾਜ ਨਹੀਂ ਹੁੰਦਾ। ਅਗਰ ਜੇ ਤੁਸੀਂ ਆਪਣੇ ਸਰੀਰ ਦਾ ਧਿਆਨ ਰੱਖੋ, ਉਹਨੂੰ ਮੇਨਟੇਨ ਕਰੋ, ਉਹਦੀ ਕੇਅਰ ਕਰੋ ਤੇ ਦਵਾਈਆਂ, ਦਰਦ ਦੀ ਗੋਲੀਆਂ ਤੋਂ ਅਸੀਂ ਬਚ ਸਕਦੇ ਹਾਂ ਜੇ ਆਪਾਂ ਖਿਆਲ ਰੱਖੀਏ, ਕਿਉਂਕਿ ਲੋਕੀ ਦਰਦ ਦੀ ਗੋਲੀਆਂ ਹਾਜਮੋਲਾ ਵਾਂਗ ਖਾਂਦੇ ਨੇ, ਸਲਾਹ ਲੈਂਦੇ ਨੇ ਡਾਕਟਰ ਤੋਂ।
ਉਹਦਾ ਨੁਕਸਾਨ ਕੀ ਕੀ ਹੁੰਦਾ ਫਿਰ, ਜਿਹੜੇ ਦਵਾਈਆਂ ਜਿਹੜੇ ਆਮ ਹੀ ਘਰਾਂ ਦੇ ਵਿੱਚ ਤਾਂ ਦੋ ਦੋ ਤਿੰਨ ਤਿੰਨ ਗੋਲੀਆਂ ਸਵੇਰ ਸ਼ਾਮ ਚੱਲ ਰਹੀਆਂ ਦੁਪਹਿਰ?
ਬਿਲਕੁਲ ਸਹੀ ਕਹਿ ਰਹੇ ਹੋ ਜੀ, ਲੋਕਾਂ ਨੂੰ ਅਵੇਅਰਨੈਸ ਹੈ ਨਹੀਂ ਹੈ। ਹਾਜਮੋਲੇ ਵਾਂਗ ਉਹ ਸਵੇਰੇ, ਦੁਪਹਿਰੇ, ਰਾਤੀ ਗੋਲੀ ਖਾਈ ਜਾਂਦੇ ਨੇ। ਕਿਤੇ ਨਾ ਕਿਤੇ WHO ਵੀ ਕਹਿ ਚੁੱਕੀ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ, ਕਿ ਐਕਸੈਸਿਵ ਪੇਨ ਕਿਲਰ ਤੁਹਾਡੀ ਕਿਡਨੀ ਨੂੰ ਇਫੈਕਟ ਕਰਦੀ ਹੈ, ਕਿਡਨੀ ਫੇਲੀਅਰ ਹੁੰਦੀ ਹੈ। So everything in excess is bad. ਲੋੜ ਮੁਤਾਬਿਕ ਖਾਣੀ ਚਾਹੀਦੀ ਹੈ, ਸਲਾਹ ਨਾਲ ਖਾਣੀ ਚਾਹੀਦੀ ਹੈ। ਤੇ ਉਹ ਦਰਦ ਹੋਇਆ ਕਿਉਂ? ਦੇਖੋ, ਜਿਹੜਾ ਦਰਦ ਹੈ ਨਾ, ਤੁਹਾਡਾ ਦੋਸਤ ਹੈ, ਉਹ ਤੁਹਾਨੂੰ ਦੱਸ ਰਿਹਾ ਕਿ ਸਰੀਰ 'ਚ ਕੁਝ ਗੜਬੜ ਹੋ ਰਹੀ ਹੈ। ਉਹਨੂੰ ਕੱਲੀ ਦਵਾਈ ਖਾ ਕੇ ਦਬਾਇਆ ਨਾ ਜਾਵੇ, ਉਹਦਾ ਰੂਟ ਕਾਜ਼ ਫੜ ਕੇ ਉਹਨੂੰ ਠੀਕ ਕੀਤਾ ਜਾਵੇ। ਤੇ ਉਹ ਠੀਕ ਕਿਵੇਂ ਹੋਊਗਾ? ਅਗਰ ਤੁਸੀਂ ਫਿਜ਼ਿਓਥੈਰੇਪਿਸਟ ਨੂੰ ਵਿਜ਼ਿਟ ਕਰੋਗੇ, ਉਹ ਤੁਹਾਡੇ ਜੁਆਇੰਟਸ ਅਸੈਸ ਕਰੇਗਾ, ਉਹ ਤੁਹਾਡੀ ਮਸਲਸ ਦੇਖੇਗਾ, ਉਹ ਤੋਂ ਬਾਅਦ ਉਹ ਤੁਹਾਨੂੰ ਕੁਝ ਸਟਰੈਂਥਨਿੰਗ ਐਕਸਰਸਾਈਜ਼ ਦੱਸੇਗਾ, ਕੁਝ ਸਟ੍ਰੈਚਿੰਗ ਐਕਸਰਸਾਈਜ਼ ਦੱਸੇਗਾ, ਤੁਹਾਡੀ ਫਲੈਕਸੀਬਿਲਟੀ ਵੱਲ ਵਰਕਆਊਟ ਕਰੇਗਾ। ਸੋ ਕਈ ਚੀਜ਼ਾਂ ਨੇ ਜਿਹਦੇ 'ਚ ਆਪਾਂ ਹੈਲਪ ਕਰ ਸਕਦੇ ਹਾਂ।
ਤੇ ਜੇ ਸੌਖੇ ਸ਼ਬਦਾਂ 'ਚ ਕਹੀਏ ਤਾਂ ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਵੈਦ ਹੁੰਦੇ ਸੀ ਜਿਹੜੇ ਨਬਜ ਫੜ ਕੇ ਦੱਸ ਦਿੰਦੇ ਸੀ ਵੀ ਭਾਈ ਤੈਨੂੰ ਆਹ ਪ੍ਰੋਬਲਮ ਆ, ਤੇ ਇਹ ਉਸ ਤਰ੍ਹਾਂ ਦੀ ਕੋਈ ਚੀਜ਼ ਹੈ?
ਕਹਿ ਸਕਦੇ ਹਾਂ, ਕਿਉਂਕਿ ਅਸੀਂ ਦਵਾਈ ਨਹੀਂ ਦੇਣੀ। ਦੂਜੀ ਗੱਲ ਮੈਂ ਇਹ ਕਹੂੰਗਾ ਕਿ ਪੁਰਾਣੇ ਜ਼ਮਾਨੇ ਤੇ ਹੁਣ ਦੇ ਜ਼ਮਾਨੇ 'ਚ ਨਾ ਫਰਕ ਬੜਾ ਪੈ ਗਿਆ। ਪੁਰਾਣੇ ਜ਼ਮਾਨੇ 'ਚ ਆਪਾਂ ਸਾਈਕਲ ਚਲਾਉਂਦੇ ਸੀ, ਤੁਰਦੇ ਸੀ, ਹੁਣ ਆਪਾਂ ਸਕੂਟਰ ਤੇ ਮੋਟਰਸਾਈਕਲ ਤੇ ਆ ਗਏ। ਪਹਿਲੇ ਜ਼ਮਾਨੇ 'ਚ ਆਪਾਂ ਬੜੀ ਖੁਰਾਕ ਸਾਦੀ ਤੇ ਸਿੰਪਲ ਤੇ ਵਧੀਆ ਹੁੰਦੀ ਸੀ, ਕੋਈ ਮਿਲਾਵਟ ਨਹੀਂ ਹੁੰਦੀ ਸੀ। ਹੁਣ ਮਾਸ ਪ੍ਰੋਡਕਸ਼ਨ ਵਾਸਤੇ, ਸਵਾਦ ਵਾਸਤੇ ਅਸੀਂ ਬੜੀਆਂ ਚੇਂਜਿਸ ਕਰਤੇ ਆ ਖਾਣ ਪੀਣ 'ਚ। ਜਿਵੇਂ ਪਹਿਲੇ ਆਪਾਂ ਕੋਦਰੇ ਦਾ ਆਟਾ ਜਾਂ ਕਿੰਨਾ ਕੁਝ ਖਾਂਦੇ ਸੀ, ਹੁਣ ਆਪਾਂ ਸਿਰਫ ਆਟੇ ਤੇ ਆ ਗਏ, ਕਣਕ ਦੇ ਆਟੇ ਤੇ ਆ ਗਏ ਤੇ ਮੈਦੇ ਤੇ ਆ ਗਏ, ਹਨਾ? ਤੇ ਬੜੇ ਬਦਲਾਵ ਆਉਣ ਕਰਕੇ ਫਿਰ ਸਰੀਰਕ ਬਦਲਾਵ ਵੀ ਆ ਗਏ, ਸਰੀਰ ਨੂੰ ਨੁਕਸਾਨ ਹੋਣ ਲੱਗ ਗਿਆ, ਪਾਚਨ ਸ਼ਕਤੀ ਉਵੇਂ ਨਹੀਂ ਰਹੀ। ਪਹਿਲੇ ਆਪਾਂ ਫਿਜ਼ੀਕਲ ਵਰਕ ਬਹੁਤ ਕਰਦੇ ਸੀਗੇ, ਟੋਕਾ ਆਪ ਕਰਦੇ ਸੀ, ਹੁਣ ਹਰ ਥਾਂ ਤੇ ਮੋਟਰ ਲੱਗ ਗਈ। ਸੋ ਕਈ ਚੀਜ਼ਾਂ ਇਹੋ ਜਿਹੀਆਂ ਹੋਈਆਂ ਜਿਹੜੀ ਸਰੀਰ ਨੂੰ ਬਦਲਾਵ ਦੇ ਗਈਆਂ।
ਤੇ ਫਿਰ ਕਿਵੇਂ ਇਲਾਜ ਕਰਦੇ ਹੋ? ਇੱਕ ਵਾਰ ਸਾਨੂੰ ਦਿਖਾ ਦਿਓ, ਆਜੋ ਫਿਰ ਵੀ ਇਲਾਜ ਕਿਸ ਤਰ੍ਹਾਂ ਕਰ ਰਹੇ ਹੋ, ਪਰ ਉਹ ਵੀ ਆਪਾਂ ਦਿਖਾ ਦਈਏ ਦਰਸ਼ਕਾਂ ਨੂੰ ਵੀ ਇਲਾਜ ਕੀਤਾ ਕਿਵੇਂ ਜਾ ਰਿਹਾ ਹੈ।
ਇਹਦੇ 'ਚ ਜੀ ਅਸੀਂ ਇਹਨਾਂ ਨੂੰ ਐਕਸਰਸਾਈਜ਼ ਸਿਖਾ ਰਹੇ ਹਾਂ ਤਾਂ ਕਿ ਇਹਨਾਂ ਦੀ ਜਿਹੜੀ ਪਿੱਠ ਦਰਦ ਆ ਉਹ ਠੀਕ ਰਵੇ। ਇਹਦੇ ਵਿੱਚ ਅਸੀਂ ਇਹਨਾਂ ਦੇ ਗੋਡਿਆਂ ਵਿਚਕਾਰ ਹੱਥ ਰੱਖ ਕੇ ਜਿਹੜੀ ਅੰਦਰਲੀਆਂ ਮਸਲ ਆ ਉਹਨਾਂ ਨੂੰ ਸਟਰੋਂਗ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਗੋਡੇ ਠੀਕ ਰਹਿਣ। ਜਿਵੇਂ ਇਹ ਦੱਬਣਗੇ ਤਾਂ ਮਸਲ ਜ਼ੋਰ ਲਾਏਗੀ, ਮਸਲ ਜ਼ੋਰ ਲਾਏਗੀ ਤਾਂ ਸਟਰੋਂਗ ਰਹੇਗੀ। ਸੋ ਇਹਦੇ ਵਿੱਚ ਗੋਡਿਆਂ ਦੀ ਐਕਸਰਸਾਈਜ਼ ਦੱਸੀ ਜਾ ਰਹੀ ਹੈ। ਫਿਰ ਇੱਧਰ ਅਸੀਂ ਇਹਨਾਂ ਨੂੰ ਅਗੇਨ ਪਿੱਠ ਦੀ ਐਕਸਰਸਾਈਜ਼ ਦੱਸ ਰਹੇ ਹਾਂ। ਸਟ੍ਰੈਚਿੰਗ ਐਕਸਰਸਾਈਜ਼ ਹੋ ਰਹੀ ਹੈ। ਗੋਡਾ ਛਾਤੀ ਵੱਲ ਲੈ ਕੇ ਜਾ ਰਹੇ ਹਾਂ ਤਾਂ ਕਿ ਜਿਹੜਾ ਚੂਲਾ ਉਹ ਆਪਣੀ ਪੂਰਾ ਮੁੜ ਸਕੇ। ਠੀਕ ਹੈ ਜੀ, ਕਿਉਂਕਿ ਆਪਾਂ ਹੁਣ ਦੇਖੋ, ਪਹਿਲੇ ਆਪਾਂ ਨੀਚੇ ਬਹਿ ਜਾਂਦੇ ਸੀ ਆਰਾਮ ਨਾਲ, ਇੰਡੀਅਨ ਟਾਇਲਟ ਯੂਜ਼ ਕਰਦੇ ਸੀ, ਹੁਣ ਨਹੀਂ ਕਰਦੇ।
ਹੁਣ ਇੰਗਲਿਸ਼ ਸੀਟਾਂ ਆ ਗਈਆਂ।
ਹਾਂ, ਇੰਗਲਿਸ਼ ਸੀਟਾਂ ਆ ਗਈਆਂ, ਤਾਂ ਫਿਰ ਇਹ ਜਿਹੜਾ ਚੂਲਾ ਪੂਰਾ ਮੁੜਦਾ ਨਹੀਂ ਆਪਣਾ। ਤਾਂ ਅਸੀਂ ਕਹਿ ਰਹੇ ਹਾਂ ਕਿ ਐਵੇਂ ਆਪੇ ਮੋੜੋ ਫਿਰ, ਤਾਂ ਕਿ ਤੁਹਾਡਾ ਜਿਹੜਾ ਚੂਲਾ ਉਹਦੀ ਰੇਂਜ ਪੂਰੀ ਰਵੇ। ਇਹਨੂੰ ਹਿੱਪ ਜੁਆਇੰਟ ਕਹਿੰਦੇ ਆ। ਠੀਕ ਹੈ ਜੀ। ਫਿਰ ਇੱਧਰ ਅਸੀਂ ਆ ਮਸ਼ੀਨ ਲਾ ਰੱਖੀ ਹੈ, ਇਹਨੂੰ ਇਨਫਰਾਰੈਡ ਕਹਿੰਦੇ ਆ। ਠੀਕ ਹੈ ਜੀ। ਇਹਦੇ ਵਿੱਚ ਅਸੀਂ ਸੇਕ ਦੇ ਰਹੇ ਹਾਂ। ਇਨਫਰਾਰੈਡ ਰੇਜ਼ ਹੈ ਇਹ। ਇਹਨਾਂ ਦੀ ਪਿੱਠ ਦੁਖਦੀ ਹੋਣੀ, ਪਿੱਠ ਦੁਖਣ ਕਰਕੇ ਇਹਨਾਂ ਦੀ ਮਸਲ ਨੂੰ ਰਿਲੈਕਸ ਕਰਨ ਵਾਸਤੇ ਅਸੀਂ ਇਹ ਮਸ਼ੀਨ ਲਾਈ ਹੈ। ਸੋ ਐਦਾਂ ਦੀਆਂ ਸਾਡੇ ਕੋਲ ਹੋਰ ਬੜੀਆਂ ਮਸ਼ੀਨਾਂ ਨੇ, ਜਿਵੇਂ ਆ IFT ਪਈ ਹੈ, ਉਹ ਅਲਟਰਾਸਾਊਂਡ ਐਨਾਲਜੈਸਿਕ ਪਲਸਰ ਪਿਆ। ਸੋ ਐਦਾਂ ਦੀਆਂ ਕਈ ਮਸ਼ੀਨਾਂ ਅਸੀਂ ਲਾ ਰਹੇ ਹਾਂ ਤਾਂ ਕਿ ਦਰਦ ਘਟਾਇਆ ਜਾ ਸਕੇ।
ਤਾਂ ਆਪਾਂ
ਜਦੋਂ ਦਰਦ ਘਟ ਜਾਂਦਾ, ਫਿਰ ਬੰਦਾ ਆਰਾਮ ਨਾਲ ਵਰਜਿਸ਼ ਕਰ ਪਾਉਂਦਾ।
ਜਿਹੜੇ ਇੱਥੇ ਜਿਹੜੇ ਮਰੀਜ਼ ਵੀ ਪਹੁੰਚੇ ਨੇ, ਜਿਹੜੇ ਕਰਾ ਰਹੇ ਨੇ, ਆਪਾਂ ਉਹਨਾਂ ਤੋਂ ਹੀ ਪੁੱਛ ਰਹੇ ਹਾਂ, ਇਹਨਾਂ ਕੀ ਫਰਕ ਲੱਗ ਰਿਹਾ ਜੀ ਤੁਹਾਨੂੰ?
ਉਹ ਦਰਦ ਹੁਣ ਘਟ ਰਹੀ, ਜਿਵੇਂ ਸੇਕ ਲਾ ਰਹੇ ਨੇ ਜੀ।
ਸੇਕ ਦੇ ਨਾਲ ਦਰਦ ਘਟਦਾ?
ਹਾਂਜੀ।
ਤੁਹਾਨੂੰ ਕਾਹਦੀ ਪ੍ਰੋਬਲਮ ਹੈ?
ਆਹ ਲੱਕ ਦੀ ਪੀੜ ਹੈ ਜੀ, ਲੱਕ 'ਚ ਪੀੜ ਕਰਦਾ ਜੀ।
ਠੀਕ ਹੈ।
ਹਾਂਜੀ।
ਹੋਰ ਵੀ ਦੂਜੇ ਪਾਸੇ ਵੀ ਜਿਹੜੇ ਨੇ ਬਜ਼ੁਰਗ ਨੇਗੇ, ਉਹ ਆਏ ਨੇ, ਉਹ ਆਪਣਾ ਇਲਾਜ ਕਰਾ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਕਰਾਂਗੇ ਤਾਂ ਵੀ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਫੀਲ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਹੀਰਾ ਲਾਲ ਜੀ।
ਤੇ ਇੱਕ ਫਰਕ ਲੱਗਦਾ ਕੁਝ ਐਵੇਂ?
ਹਾਂਜੀ।
ਦਵਾਈਆਂ ਦਵਾਈਆਂ ਪਹਿਲਾਂ ਵੀ ਖਾਂਦੇ ਹੋ?
ਨਹੀਂ, ਪਹਿਲਾਂ ਨਹੀਂ ਖਾਈ, ਕੱਲ੍ਹ ਪਰਸੋਂ ਚਾਲੂ ਹੋਏ ਜੀ ਦਰਦ।
ਅੱਛਾ, ਤੁਸੀਂ ਸੋਚਿਆ ਫਿਰ ਇੱਥੇ ਹੁਣ ਆਏ ਵੀ ਕਰਾ ਲਈ ਇਲਾਜ।
ਦਿਖਾਈ ਦਿਖਾਈ ਜੀ, ਹਾਂਜੀ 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 ਹਾਂਜੀ।
ਯਾਰ ਜਦੋਂ ਛੱਡਦੇ ਆ ਫਿਰ ਆਰਾਮ ਮਿਲਦਾ?
ਹਾਂਜੀ, ਆਰਾਮ ਮਿਲਦਾ ਜੀ। ਹਾਂਜੀ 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 ਹਾਂਜੀ।
ਤਾਂ ਹਾਂ ਕਹਿ ਰਹੇ ਆ, ਕਹਿੰਦੇ ਕਿ ਆਰਾਮ ਦਾ ਮਿਲਦਾ। ਤੇ ਇੱਧਰ ਵੀ ਪਏ ਨੇ ਇੱਕ ਬਾਪੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਪ੍ਰੋਬਲਮ ਆ ਤੁਹਾਨੂੰ?
ਗੋਡਿਆਂ ਦੀ ਪ੍ਰੋਬਲਮ ਆ ਜੀ।
ਅੱਛਾ, ਫਿਰ ਹੁਣ ਕੀਤਾ ਇਹਨਾਂ ਨੇ ਇੱਥੇ ਇਲਾਜ, ਜੋ ਵੀ ਜਿੱਦਾਂ ਕਰ ਰਹੇ ਆ, ਉਹ ਫਰਕ ਲੱਗਦਾ?
ਕੁਝ ਫਰਕ ਲੱਗਦਾ ਜੀ, ਕੁਝ ਨਾੜਾਂ ਮਤਲਬ ਸਿੱਧੀਆਂ ਹੁੰਦੀਆਂ ਜੀ, ਜਿਸ ਤਰ੍ਹਾਂ ਤੇ ਇਹ ਕਰਾਉਂਦੇ ਆ ਜੀ। ਜਿਵੇਂ ਨਾੜਾਂ ਇਕੱਠੀਆਂ ਨਹੀਂ ਹੋ ਜਾਂਦੀਆਂ ਜੀ ਸਰੀਰ ਦੀਆਂ, ਉਸ ਤਰ੍ਹਾਂ ਹੀ ਮਤਲਬ ਨਾੜਾਂ ਨੂੰ ਸਿੱਧੀਆਂ ਕਰਾਉਂਦੇ ਆ ਜੀ।
ਤੁਹਾਨੂੰ ਪਤਾ ਲੱਗ ਗਿਆ?
ਹਾਂਜੀ ਹਾਂਜੀ, ਪਤਾ ਲੱਗਦਾ ਹੈਗਾ।
ਤੇ ਫਿਰ ਕਿੰਨਾ ਕੁ ਟਾਈਮ ਕਰਨੀਆਂ ਪੈਂਦੀਆਂ ਜੀ?
ਦੇਖੋ ਜੀ, ਕਿਹਨੂੰ ਕਿੰਨਾ ਨੁਕਸਾਨ ਹੋਇਆ ਉਹਦੇ ਹਿਸਾਬ ਨਾਲ ਹੈ। ਜੇ ਬੰਦਾ ਸ਼ੁਰੂਆਤੀ ਤੌਰ ਤੇ ਆ ਜੇ ਤਾਂ ਅਸੀਂ ਗੋਡੇ ਬਦਲਾਉਣ ਤੋਂ ਰੋਕ ਸਕਦੇ ਹਾਂ, ਉਹਨੂੰ ਬਚਾ ਸਕਦੇ ਹਾਂ। ਪਰ ਚੱਕਰ ਇਹ ਹੈ, ਬੰਦਿਆਂ ਨੂੰ ਪਤਾ ਨਹੀਂ ਹੈ, ਗੋਲੀਆਂ ਖਾਈ ਜਾਂਦੇ ਨੇ ਦਰਦ ਦੀਆਂ, ਗੋਡਾ ਰਗੜਾ ਖਾਈ ਜਾ ਰਿਹਾ, ਜਦੋਂ ਗੋਲੀ ਦਾ ਅਸਰ ਖਤਮ ਹੁੰਦਾ ਦਰਦ ਵਾਪਸ ਆ ਜਾਂਦਾ। ਸੋ ਜੇ ਗੋਲੀ ਦੇ ਨਾਲ ਨਾਲ ਸ਼ੁਰੂਆਤੀ ਤੌਰ ਤੇ, ਇਹ ਮੈਂ ਨਹੀਂ ਕਹਿੰਦਾ ਗੋਲੀ ਦੀ ਲੋੜ ਨਹੀਂ ਹੈ, ਜਦੋਂ ਸੋਜਾ ਹੁੰਦਾ ਗੋਲੀ ਦੀ ਲੋੜ ਪੈਂਦੀ ਹੈ, ਪਰ ਆਪਾਂ ਇਕੱਲਾ ਗੋਲੀ ਤੇ ਡਿਪੈਂਡੈਂਟ ਨਾ ਹੋ ਕੇ ਜੇ ਫਿਜ਼ਿਓਥਰੈਪੀ ਨਾਲ ਨਾਲ ਕਰਾਈਏ ਤਾਂ ਆਪਾਂ ਗੋਡਾ ਬਚਾ ਵੀ ਸਕਦੇ ਹਾਂ ਬਦਲਾਉਣ ਤੋਂ, ਤੇ ਗੋਡੇ ਕਰਕੇ ਜਿਹੜੀ ਐਕਸੈਸਿਵ ਦਵਾਈਆਂ ਖਾਧੀ ਜਾ ਰਹੀਆਂ ਉਹ ਵੀ ਬਚਾ ਸਕਦੇ ਹਾਂ, ਉਹ ਨਹੀਂ ਲੋੜ ਪੈਣੀ ਆਪਾਂ ਨੂੰ ਫਿਰ ਖਾਣ ਦੀ। ਸੋ ਮੇਰਾ ਇੱਕ ਬਹੁਤ ਪੁਰਾਣੀ ਮੁਹਿੰਮ ਚੱਲ ਰਹੀ ਹੈ, ਗੋਡੇ ਬਦਲਾਓ ਨਹੀਂ ਬਚਾਓ। ਸੋ ਫਿਜ਼ਿਓਥੈਰੇਪੀ ਬਹੁਤ ਹੈਲਪ ਕਰ ਸਕਦੀ ਹੈ ਨੀ ਰਿਪਲੇਸਮੈਂਟ ਨੂੰ ਬਚਾਉਣ ਵਾਸਤੇ। ਦਰਸ਼ਕਾਂ ਦੇ ਧਿਆਨ 'ਚ ਇੱਕ ਚੀਜ਼ ਮੈਂ ਹੋਰ ਲਿਆਉਣਾ ਚਾਹੁੰਦਾ ਕਿ Shri Guru Granth Sahib World University physiotherapy department ਵਿਖੇ ਸਾਰਾ ਸਾਲ ਹੀ ਇਹ ਕੈਂਪ ਚੱਲਦਾ ਹੈ। ਬਸ ਇਹਨਾਂ ਦਿਨਾਂ 'ਚ ਅਸੀਂ ਬਿਲਕੁਲ ਸੜਕ ਤੇ ਆ ਜਾਂਦੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਵੈਸੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ 2 ਤੋਂ 4 ਅਸੀਂ ਇਹ ਫਿਜ਼ਿਓਥੈਰੇਪੀ ਟਰੀਟਮੈਂਟ ਬਿਲਕੁਲ ਫ੍ਰੀ ਆਫ ਕਾਸਟ ਸਾਰਾ ਸਾਲ ਮੁਹੱਈਆ ਕਰਾਈ ਦੀ ਹੈ।
ਸਾਰਾ ਸਾਲ ਮੁਫਤ ਜਿਹੜਾ ਹੈ ਇਲਾਜ ਕਰਦੇ ਰਹਿੰਦੇ ਹੋ?
ਹਾਂਜੀ ਹਾਂ, ਕਿਉਂਕਿ ਬਾਬਾ ਨਾਨਕ ਜੀ ਨੇ ਕਿਹਾ, ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਤੇ ਸਾਡੀ ਇਹੀ ਹੈ ਕਿ ਮਾਨਵਤਾ ਦੀ ਸੇਵਾ ਕੀਤੀ ਜਾਵੇ ਤੇ ਬੱਚਿਆਂ ਨੂੰ ਉਹ ਸੇਵਾ ਵਿੱਚ ਨਾਲ ਜੋੜਿਆ ਜਾਵੇ ਤਾਂ ਕਿ ਉਹ ਵੱਧ ਤੋਂ ਵੱਧ ਜਦੋਂ ਇੱਥੋਂ ਪਾਸ ਆਊਟ ਹੋ ਕੇ ਨਿਕਲਣ ਤੇ ਉਹ ਵੱਧ ਤੋਂ ਵੱਧ ਸੇਵਾ ਕਰ ਸਕਣ।
ਸੇਵਾ ਭਾਵਨਾ ਵੀ ਬੱਚਿਆਂ 'ਚ ਨਾਲ ਨਾਲ ਭਰ ਰਹੇ ਹੋ ਡਾਕਟਰੀ।
ਹਾਂਜੀ ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਅਤੇ SGPC ਦੇ ਸਹਿਯੋਗ ਦੇ ਨਾਲ ਇਹ ਮੁਫਤ ਫਿਜ਼ਿਓਥੈਰੇਪੀ ਕੈਂਪ ਜਿਹੜਾ ਉਹ ਜਿਹੜੇ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਜਿਹੜਾ ਲੱਗਿਆ ਹੋਇਆ ਤੇ ਇੱਥੇ ਮੁਫਤ ਦੇ ਵਿੱਚ ਜਿਹੜਾ ਫਿਜ਼ਿਓਥੈਰੇਪੀ ਭਾਵ ਬਿਨਾਂ ਦਵਾਈਆਂ ਤੋਂ ਇਲਾਜ ਕੀਤਾ ਜਾ ਸਕਦਾ। ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਦਵਾਈਆਂ ਤੁਸੀਂ ਖਾ ਰਹੇ ਹੋ ਘਰਾਂ ਦੇ ਵਿੱਚ, ਚਾਹੇ ਉਹ ਦਰਦ ਦੀਆਂ ਹੋਣ ਜਾਂ ਹੋਰ, ਤਾਂ ਉਸ ਤੋਂ ਨਿਜਾਤ ਜਿਹੜੀ ਹੈ ਜ਼ਰੂਰ ਹੌਲੀ ਹੌਲੀ ਮਿਲ ਸਕਦੀ ਹੈ ਜੇਕਰ ਇਸ ਤਰ੍ਹਾਂ ਫਿਜ਼ਿਓਥੈਰੇਪੀ ਦੇ ਨਾਲ ਇਸ ਦਾ ਇਲਾਜ ਕੀਤਾ ਜਾ ਸਕੇ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਮੈਂ ਕੁਲਵਿੰਦਰ ਸਿੰਘ, sri fatehgarh sahib.